ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਮੌਸਮ ਤੁਸੀਂ ਦੇਖ ਹੀ ਸਕਦੇ ਆ, ਬਹੁਤ ਸੁਹਾਵਣਾ ਹੈ, ਹਵਾ ਚੱਲ ਰਹੀ ਆ ਤੇ ਠੰਡਾ ਮੌਸਮ ਆ, ਬਹੁਤ ਵਧੀਆ ਸੌਦੇ ਹੁੰਦੇ ਆ ਬੁੱਧਵਾਰ ਨੂੰ। ਹਰ ਬੁੱਧਵਾਰ ਨੂੰ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਰੁਖਾਲਾ, ਇੱਥੇ ਬੱਕਰਾ ਮੰਡੀ ਲੱਗਦੀ ਆ। ਸੋ ਸੱਜਣ ਮਿੱਤਰ ਅਖੀਰ ਤੇ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ, ਮੀਟਿੰਗਾਂ ਕਰੀ ਜਾਂਦੇ ਆ। ਸੋ ਆਪਾਂ ਸਭ ਤੋਂ ਪਹਿਲਾਂ ਬਾਈ ਪਵਨ ਵਾਂਦਰ ਜੀ, surewala bakramandi ਦੇ ਓਨਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਮੰਡੀ ਕਿੱਦਾਂ ਦੀ ਹੈ ਇਹ?
ਮੰਡੀ ਜੀ ਬਹੁਤ ਵਧੀਆ ਰਹੀ ਜੀ। ਅੱਜ ਦਾ ਆਪਾਂ ਗੱਲ ਕਰੀਏ ਤਾਂ ਮੌਸਮ ਵੀ ਮੰਡੀ ਨੂੰ ਦੇਖ ਕੇ ਬਹੁਤ ਵਧੀਆ ਹੋ ਗਿਆ।
ਹਾਂਜੀ।
ਤੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਮੰਡੀ ਦੇ ਵਿੱਚ ਪਹੁੰਚੇ ਸੀ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਵਪਾਰੀ ਵੀਰ, ਬੱਕਰੀ ਪਾਲਕ ਵੀਰ ਇਸ ਮੰਡੀ ਤੇ ਪਹੁੰਚੇ ਸੀ ਤੇ ਇਸ ਮੰਡੀ ਨੂੰ ਚਾਰ ਚੰਦ ਲਾਏ ਆ। ਅੱਜ ਦੀ ਮੰਡੀ ਜੇ ਇੱਕ ਗੱਲ ਕਰੀਏ ਤਾਂ ਬਹੁਤ ਵਧੀਆ ਰਹੀ ਆ, ਬਹੁਤ ਵਧੀਆ ਸੌਦੇ ਹੋਏ ਆ। ਕੋਈ ਵੀ ਬੱਕਰੀ ਪਾਲਕ ਤੇ ਵਪਾਰੀ ਵੀਰ ਇਹ ਤੋਂ ਨਾਰਾਜ਼ ਹੋ ਕੇ ਨਹੀਂ ਮੁੜਿਆਗਾ ਮੰਡੀ ਤੋਂ।
ਠੀਕ ਹੈ।
ਜਿੰਨੇ ਵੀ ਆਪਣੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਗੱਲ ਕਰੀਏ ਤਾਂ ਬੁੱਧਵਾਰ ਨੂੰ ਸੇਢਾ ਸਿੰਘ ਵਾਲਾ ਬੱਕਰਾ, rukhalabakramandi ਲੱਗਦੀ ਆ ਤੇ ਸੋਮਵਾਰ ਦੀ ਲੱਗਦੀ ਆਪਣਾ ਭੁੱਲਰ ਬੱਕਰਾ ਮੰਡੀ ਤੇ ਐਤਵਾਰ ਦੀ ਆ ਗਈ ਆਪਣਾ surewala bakramandi। ਅੱਜ ਅਸੀਂ ਇਕੱਠੇ ਹੋਏ ਸੀਗੇ rukhalabakramandi ਤੇ।
ਠੀਕ।
rukhalabakramandi ਦੀ ਕਮੇਟੀ ਵੀ ਸਾਡੇ ਨਾਲ ਬੈਠੀ ਆ ਤੇ ਬਹੁਤ ਵਧੀਆ ਬਾਈ ਮਿਲਵਰਤਨ ਆਪਣੇ ਬੰਦੇ ਆਗੇ ਤੇ ਵੱਧ ਤੋਂ ਵੱਧ ਬਾਈ ਰੁਖਾਲਾ ਮੰਡੀ ਤੇ ਪਹੁੰਚਿਆ ਕਰੋ ਤੇ ਰੌਣਕ ਨੂੰ ਵਧਾਇਆ ਕਰੋ। ਆ ਬਰਗਾੜੀ ਤੋਂ ਆਪਣੇ ਕੋਲੇ ਬਾਈ ਬੈਠੇ ਆਏ, ਸਰਾਵਾਂ ਤੋਂ ਅੰਕਲ ਬਲਵੀਰ ਬੈਠੇ ਆਗੇ, ਇਹਨਾਂ ਨੇ ਵੀ ਬਹੁਤ ਵਧੀਆ ਚੰਗੇ ਨਗ ਸੇਲ ਕੀਤੇ ਆ ਇੱਥੇ। ਸੰਜੂ ਫਰੀਦਕੋਟ ਤੋਂ ਵੀ ਹੋ ਕੇ ਗਏ ਆਗੇ ਤੇ ਅਗਲੀ ਵਾਰ ਨੂੰ ਵੀ ਵਪਾਰੀ ਵੀਰ ਬਹੁਤ ਪਹੁੰਚ ਰਹੇ ਆ ਰੁਖਾਲਾ ਮੰਡੀ ਤੇ। ਤੇ ਬਹੁਤ ਚੰਗੇ ਨਗ ਆਏ ਸੀ ਬੀਟਲ ਦੇ ਵਿੱਚ, ਬਰਬਰੀ ਦੇ ਵਿੱਚ, ਕਾਟੂ ਮਾਲ ਵੀ ਬਹੁਤ ਆਇਆ ਸੀਗਾ ਤੇ ਚੰਗੇ ਸੌਦੇ ਹੋਏ ਆ। ਜਾਣੀ ਕਿ ਅਗਲੀ ਵਾਰ ਨੂੰ ਵਪਾਰੀ ਵੀ ਰਾਜਸਥਾਨ ਤੋਂ, ਹਨੂੰਮਾਨਗੜ੍ਹ ਤੋਂ ਤੇ ਆਪਣਾ ਹੈਗਾ ਦੇਹਰਾਦੂਨ ਤੋਂ ਪਹੁੰਚ ਰਹੇ ਹੈਗੇ। ਤੇ ਵੱਧ ਤੋਂ ਵੱਧ ਵਪਾਰੀ ਵੀਰਾਂ ਨੇ ਆਪਣਾ ਮਾਲ ਲੈ ਕੇ ਰੁਖਾਲਾ ਮੰਡੀ ਹਰੇਕ ਬੁੱਧਵਾਰ ਦੇ ਬੁੱਧਵਾਰ ਜ਼ਰੂਰ ਪਹੁੰਚਣਾ।
ਤੇ ਪ੍ਰਬੰਧ ਕਿੱਦਾਂ ਦੇ ਬਾਈ ਜੀ ਮੰਡੀ ਦੇ?
ਵਪਾਰੀ ਵੀਰਾਂ ਨਾਲ ਸਾਰੀ ਗੱਲਬਾਤ ਹੋ ਚੁੱਕੀ ਹੈ ਸਾਡੀ, ਬੈਠ ਕੇ ਇੱਥੇ ਮੀਟਿੰਗ ਵੀ ਹੋ ਚੁੱਕੀ ਹੈਗੀ ਤੇ ਸੂਰੇ ਵਾਲਾ ਮੰਡੀ ਵੀ ਉਹ ਵਪਾਰੀ ਪਹੁੰਚਿਆ ਕਰਨਗੇ ਤੇ ਭੁੱਲਰ ਬੱਕਰਾ ਮੰਡੀ ਵੀ ਉਹ ਵਪਾਰੀ ਵੀਰ ਪਹੁੰਚਿਆ ਕਰਨਗੇ ਤੇ ਰੁਖਾਲਾ ਮੰਡੀ ਵੀ ਪਹੁੰਚਿਆ ਕਰਨਗੇ।
ਪ੍ਰਬੰਧਾਂ ਦੀ ਗੱਲ ਕਰੀਏ ਤਾਂ ਬਾਈ ਜੀ?
ਤੇ ਪ੍ਰਬੰਧਾਂ ਦੀ ਗੱਲ ਕਰੀਏ, ਲੰਗਰ ਚਾਹ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ, ਛਾਂ ਲਈ ਦਰਖਤ ਬਹੁਤ ਵਧੀਆ ਤੇ ਬਾਈਆਂ ਦਾ ਕਮੇਟੀ ਦਾ ਸੁਭਾਅ ਬਹੁਤ ਵਧੀਆ ਜੇ ਆਪਾਂ ਗੱਲ ਕਰੀਏ ਤਾਂ। ਤੇ ਵੱਧ ਤੋਂ ਵੱਧ ਵੀਰ ਰੁਖਾਲਾ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ, ਦੋਦੇ ਤੋਂ ਜੇ ਆਪਾਂ ਗੱਲ ਕਰੀਏ ਤਾਂ ਇਹ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਰਹਿ ਜਾਂਦਾ ਜੀ। ਗਿੱਦੜਬਾਹਾ ਤੋਂ ਗੱਲ ਕਰੀਏ ਤਾਂ ਗਿੱਦੜਬਾਹਾ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਇਹ।
ਬਹੁਤ ਬਹੁਤ ਜੀ ਆਇਆਂ ਆਖਿਆ ਜਾਂਦਾ ਪਵਨ ਜੀ ਤੁਹਾਨੂੰ। ਤੇ ਹੁਣ ਆਪਾਂ ਬਾਈ ਰਾਮ ਸਿੰਘ ਜੀ ਨਾਲ ਗੱਲਬਾਤ ਕਰਦੇ ਆਂ, ਮੰਡੀ ਓਨਰ ਆ ਇੱਥੋਂ ਦੇ, ਤੇ ਇਹਨਾਂ ਦੇ ਆਪਾਂ ਵਿਚਾਰ ਸੁਣਦੇ ਆਂ ਕਿ ਕੀ ਕਹਿਣਾ ਚਾਹੁੰਦੇ ਆ। ਹਾਂਜੀ ਰਾਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਵਿਚਾਰ ਆਈ ਤੁਹਾਡੇ?
ਬਾਈ ਜੀ, ਸਾਰਿਆਂ ਤੋਂ ਪਹਿਲਾਂ ਜਿੰਨੇ ਵੀ ਇੱਥੇ ਬਾਈ ਵਪਾਰੀ ਆਏ ਆ ਤੇ ਦੂਜੀ ਮੰਡੀ ਦਾ ਓਨਰ ਆਏ ਆ, ਜਿਵੇਂ ਬਾਈ ਪਵਨ ਜੀ ਆਏ ਆ, ਜਿੰਨੇ ਵੀ ਇਹ ਕਦਮ ਚੱਲ ਕੇ ਆਏ ਬਾਈ ਜੀ ਸਾਡੇ ਸਿਰ ਮੱਥੇ ਉਹ। ਅਸੀਂ ਇਹਨਾਂ ਵਪਾਰੀ ਵੀਰਾਂ ਦਾ, ਬੱਕਰੀ ਪਾਲਕ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਜਿੰਨੇ ਇਹ ਰੁਖਾਲਾ ਬੱਕਰਾ ਮੰਡੀ ਨੂੰ ਸਹਿਯੋਗ ਦਿੰਦੇ ਆ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਬੱਕਰਾ ਮੰਡੀ ਭਰਦੀ ਹੈ। ਤੇ ਹੁਣ ਲਗਭਗ 6 ਵੱਜ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਆ ਉਧਰ ਨਗ ਹਜੇ ਵੀ ਖੜੇ ਆ। ਤੇ ਮੈਂ ਤੁਹਾਡੇ ਕੈਮਰੇ ਰਾਹੀਂ ਦੂਜਿਆਂ ਨੂੰ ਵੀ ਅਪੀਲ ਕਰਦਾ ਹਾਂ ਵੀ ਇਹ ਮੰਡੀ ਹਰੇਕ ਬੁੱਧਵਾਰ ਦੀ ਬੁੱਧਵਾਰ ਲੱਗਦੀ ਹੈ। ਤੇ ਮੰਡੀ ਦੇ ਉੱਤੇ ਜਿੰਨੇ ਵੀ ਵਪਾਰੀ ਵੀਰ ਆਵਾਜ਼ ਸੁਣ ਰਹੇ ਆ ਤੇ ਸਾਰਿਆਂ ਨੂੰ ਬੇਨਤੀ ਆ ਵੀ ਪਿੰਡ ਰੁਖਾਲਾ ਵਿਖੇ ਵੱਧ ਤੋਂ ਵੱਧ ਨਗ ਲੈ ਕੇ ਉੱਥੇ ਪਹੁੰਚਿਆ ਕਰੋ। ਬੁੱਧਵਾਰ ਨੂੰ ਪਿੰਡ ਰੁਖਾਲਾ ਬੱਕਰਾ ਮੰਡੀ ਲੱਗਦੀ ਹੈ ਤੇ ਸੋਮਵਾਰ ਨੂੰ ਲੱਗਦੀ ਹੈਗੀ ਆ ਪਿੰਡ ਭੁੱਲਰ ਤੇ ਐਤਵਾਰ ਨੂੰ ਬਾਈ ਪਵਨ ਜੀ ਆਪਣੇ ਨਾਲ ਹੀ ਬੈਠੇ ਆ, surewala bakramandi ਲੱਗਦੀ ਹੈ। ਬਹੁਤ ਵਧੀਆ ਮੰਡੀਆਂ ਦੇ ਇਹਨਾਂ ਦੇ ਇੰਤਜ਼ਾਮ ਹੁੰਦੇ ਆ, ਬਹੁਤ ਵਧੀਆ ਕਮੇਟੀ ਮੈਂਬਰ ਆ, ਬਹੁਤ ਵਧੀਆ ਨਿੱਘੇ ਸੁਭਾਅ ਦੇ ਆਦਮੀ ਆ, ਮਿਲਣਸਾਰ ਬੰਦੇ ਆ। ਤੇ ਜਿੰਨੇ ਜੋਗੇ ਅਸੀਂ ਹੈਗੇ ਆ ਵੱਧ ਤੋਂ ਵੱਧ ਅਸੀਂ ਵਪਾਰੀ ਵੀਰ ਨੂੰ, ਬੱਕਰੀ ਪਾਲਕ ਵੀਰ ਨੂੰ ਸਹਿਯੋਗ ਦਿੰਦੇ ਆ ਤਾਂ ਜੋ ਆਪਣੀ ਮੰਡੀ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਹੋ ਸਕੇ। ਧੰਨਵਾਦ ਜੀ।
ਤੇ ਬਾਈ ਜੀ ਰਹਿਣ ਦਾ ਪ੍ਰਬੰਧ, ਜੇ ਕੋਈ ਦੂਰੋਂ ਵਪਾਰੀ ਜ਼ਿਆਦੇ ਜਾਨਵਰ ਖਰੀਦ ਲੈਂਦਾ ਜਾਂ ਜ਼ਿਆਦੇ ਵਾਟ ਹੁੰਦੀ ਆ ਤੇ ਉਹਦਾ ਕੋਈ ਪ੍ਰਬੰਧ ਤੁਹਾਡੇ ਕੋਲੇ ਦੱਸਿਓ ਜੀ।
ਹਾਂਜੀ ਬਾਈ, ਜੇ ਕੋਈ ਵਪਾਰੀ ਦੂਰੋਂ ਆਉਂਦਾ, ਉਹਨੇ ਕੋਈ ਸਾਡੇ ਕੋਲ ਰਾਤ ਰਹਿਣੀ ਹੁੰਦੀ ਹੈ, ਨਗ ਜ਼ਿਆਦਾ ਖਰੀਦ ਲੈਂਦਾ ਤਾਂ ਸਾਡੇ ਕੋਲ ਰਹਿਣ ਦਾ ਵੀ ਇੰਤਜ਼ਾਮ ਹੈਗਾ ਫ੍ਰੀ ਦੇ ਵਿੱਚ। ਜੇਕਰ ਵਪਾਰੀ ਨੀਰੇ ਪੱਠੇ ਪਾਣੀ ਦਾ ਸਾਰਾ ਇੰਤਜ਼ਾਮ ਹੁੰਦਾ।
ਬਹੁਤ ਬਹੁਤ ਧੰਨਵਾਦ ਜੀ ਰਾਮ ਜੀ। ਇਸ ਤੋਂ ਬਾਅਦ ਬਾਈ ਸੁੱਖਾ ਸਾਡੇ ਕੋਲੇ ਬੈਠਾ ਹੈ, ਉਹਦੀ ਆਪਾਂ ਵਿਚਾਰ ਸੁਣਾਂਗੇ ਮੰਡੀ। ਹਾਂਜੀ ਬਾਈ ਸੁੱਖਾ ਜੀ, ਕੀ ਵਿਚਾਰ ਆ ਮੰਡੀ ਬਾਰੇ?
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਦਾਸ ਦੀ ਤਾਂ ਇਹੀ ਬੇਨਤੀ ਆ ਬਈ ਸ੍ਰੀ ਮੁਕਤਸਰ ਦਾ ਪਿੰਡ ਪੈਂਦਾ ਆਪਣਾ ਉਹ ਰੁਖਾਲਾ, ਉੱਥੇ ਰਹਿਣ ਸਹਿਣ ਦੇ ਬਹੁਤ ਵਧੀਆ ਪ੍ਰਬੰਧ ਹੈ। ਜੋ ਛਾਂ ਦਾ ਹੋ ਗਿਆ ਜਾਂ ਚਾਹ ਪਾਣੀ ਲੰਗਰ ਪਾਣੀ ਦਾ ਪ੍ਰਬੰਧ ਆਪਣੇ ਹੈਗੇ ਆ ਵੀ ਉਹ ਬਹੁਤ ਵਧੀਆ ਪ੍ਰਬੰਧ ਹੈਗੇ ਆ ਵੀਰੋ। ਉੱਥੇ ਜੋ ਵੀ ਬਾਹਰੋਂ ਚੱਲ ਕੇ ਭਰਾ ਆਉਂਦੇ ਆ, ਕੋਈ ਵੀ ਇੱਥੋਂ ਨਾਰਾਜ਼ ਹੋ ਕੇ ਨਹੀਂ ਜਾਂਦਾ, ਯਾਰ ਮੇਰਾ ਪਸ਼ੂ ਵਿਕਿਆ ਨੀਗਾ ਵੀ ਮੈਂ ਗਾਂਹ ਵਾਸਤੇ ਮੰਡੀ ਨਹੀਂ ਆਉਣਾ। ਜੋ ਰਖਾਲੇ ਆ ਗਿਆ ਜਾਂ ਸੂਰੇ ਵਾਲੇ ਆ ਗਿਆ, ਉਹ ਬੰਦਾ ਐ ਨਹੀਂ ਕਹਿ ਸਕਦਾ ਵੀ ਆਪਾਂ ਦੁਬਾਰੇ ਇੱਥੇ ਨਹੀਂ ਆਉਣਾ। ਅੱਜ ਸਾਡੇ ਕੋਲੋਂ ਬਾਈ ਸਰਾਵਾਂ ਤੋਂ ਸੂਬਾ ਜੀ, ਅੰਕਲ ਜੀ ਬੈਠੇ ਆ, ਬਰਗਾੜੀ ਤੋਂ ਆਏ ਆ, ਬਾਈ ਜੀ ਬੈਠੇ ਆ ਸਾਰੇ ਵੀ ਅੱਜ ਬਹੁਤ ਵਧੀਆ ਸੌਦੇ ਹੋਏ ਆ, ਬਹੁਤ ਵਧੀਆ ਵਪਾਰੀ ਵੀਰ ਬਾਹਰੋਂ ਵੀ ਆਏ ਆ। ਪਰ ਮੇਰੇ ਕਹਿਣ ਦਾ ਤਾਂ ਇਹੀ ਮਸਲਾ ਵੀ ਬਾਈ ਭਰਾ ਬਣ ਕੇ ਵੀ ਸ੍ਰੀ ਮੁਕਤਸਰ ਦਾ ਪਿੰਡ ਰੁਖਾਲਾ ਪੈਂਦਾ ਜਿਹੜਾ, ਵੀ ਉੱਥੇ ਬਹੁਤ ਵਧੀਆ ਵਪਾਰੀ ਵੀਰ, ਬੱਕਰੀ ਪਾਲਕ ਵੀਰ ਵਧੀਆ ਉੱਥੇ ਪਹੁੰਚਦੇ ਆ। ਵੀ ਵੱਧ ਤੋਂ ਵੱਧ ਉੱਥੇ ਪਹੁੰਚਿਆ ਕਰੋ। ਛਾਂ ਦਾ, ਲੰਗਰ ਪਾਣੀ ਦਾ, ਚਾਹ ਪਾਣੀ ਦਾ ਵਧੀਆ ਪ੍ਰਬੰਧ ਆ, ਇਮਾਨਦਾਰ ਬੰਦੇ ਆ, ਵਧੀਆ ਪ੍ਰਬੰਧ ਆ। ਆਪਣਾ ਪਹਿਲੀ ਮੰਡੀ ਤਾਂ ਰੁਖਾਲਾ ਮੰਨ ਲਾ ਵੀ ਆਪਣਾ ਹੋ ਗਈ ਜੀ। ਦੂਜਾ ਪਿੰਡ ਆਪਣਾ ਐਤਵਾਰ ਨੂੰ ਮੰਡੀ ਆਪਣੇ ਸੂਰੇ ਵਾਲੇ ਲੱਗਦੀ ਹੈ ਜੀ, ਉੱਥੇ ਵੱਧ ਤੋਂ ਵੱਧ ਛਾਂ ਦਾ, ਜਾਂ ਕੋਈ ਲੰਗਰ ਪਾਣੀ ਦਾ, ਵਧੀਆ ਇਮਾਨਦਾਰ ਬੰਦੇ ਵੀ ਉੱਥੇ ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ। ਮੈਂ ਤਾਂ ਇਹੀ ਬੇਨਤੀ ਕਰਦਾ ਬੱਕਰੀ ਪਾਲਕ ਵੀਰਾਂ ਨੂੰ ਵੀ ਇਹੀ ਦੋ ਆਪਣੀਆਂ ਮੰਡੀਆਂ ਤਿੰਨ, ਤੀਜੀ ਮੰਡੀ ਆਪਣੀ surewala ਰੁਖਾਲਾ ਤੇ ਤੀਜੀ ਮੰਡੀ ਆਪਣੀ ਭੁੱਲਰ ਸੇਮ ਵਾਲੇ ਦੇ ਉੱਤੇ, ਦੋਦੇ ਤੋਂ ਮੁਕਤਸਰ ਨੂੰ ਜਾਂਦੇ ਆ, ਉਹ ਸੇਮ ਵਾਲੇ ਦੇ ਉੱਤੇ ਲੱਗਦੀ ਆ।
ਸੋਮਵਾਰ ਦੀ ਮੰਡੀ
ਰੁਖਾਲਾ ਤੇ surewala ਤੇ ਭੁੱਲਰ, ਇੱਥੇ ਜ਼ਰੂਰ ਪਹੁੰਚਿਆ ਕਰੋ ਵੀਰ ਬਣ ਕੇ। ਧੰਨਵਾਦ ਬਾਈ ਜੀ।
ਬਾਈ ਜੀ, ਇਹ ਸੀ ਬਾਈ ਸੁੱਖਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਵੀਰ ਕੋਈ ਵਿਚਾਰ ਹੋਰ ਕੋਈ ਆਖਣਾ ਚਾਹੁੰਦੇ ਆ ਤਾਂ ਉਹ ਵੀ ਆਪਦੇ ਵਿਚਾਰ ਪੇਸ਼ ਕਰ ਸਕਦੇ ਆ। ਸੋ ਦੋਸਤੋ, ਇਸ ਤੋਂ ਅੱਗੇ ਬਾਈ ਲੱਖਾ ਛੱਤਿਆਣਾ ਤੇ ਬਾਈ ਬੱਬੂ ਇਸ ਮੰਡੀ ਦੇ ਥੰਮ ਆ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਲੱਖਾ ਕੀ ਵਿਚਾਰ ਪੇਸ਼ ਕਰਦਾ ਹੈ? ਹਾਂਜੀ ਬਾਈ ਲੱਖਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਆਪਣੀ ਮੰਡੀ ਬਹੁਤ ਵਧੀਆ ਲੱਗਦੀ ਆ, ਪ੍ਰਬੰਧ ਬਹੁਤ ਚੰਗੇ ਆ।
ਠੀਕ ਹੈ ਜੀ।
ਠੀਕ ਹੈ ਜੀ, ਰਹਿਣ ਦਾ ਪ੍ਰਬੰਧ ਬਾਈ ਹੋਰਾਂ ਨੇ ਦੱਸਤਾ। ਬਾਕੀ ਜੇ ਕੋਈ ਆਪਾਂ ਨੂੰ ਐ ਨਹੀਂ ਗੱਲ, ਕੋਈ ਆਪਣੇ ਨਾਲ ਦੇ ਘਰ ਦੇ ਨਾਲ ਲੱਗਦੀ ਆ।
ਠੀਕ ਹੈ ਜੀ।
ਕਈ ਵਾਰੀ ਬੰਦੇ ਨੂੰ ਕੋਈ ਇੱਛ ਹੁੰਦੀ ਆ ਦੂਰੋਂ ਰਹਿਣ ਦੀ, ਵੀ ਸਾਨੂੰ ਜਾਣ ਦਾ ਜਾਂ ਇਹਨਾਂ ਨੂੰ ਜਾਣ ਦਾ ਕੋਈ ਚੱਕਰ ਨਹੀਂ, ਨਾਲ ਹੀ ਸਾਡਾ ਪਿੰਡ ਆ, ਸਾਡੇ ਕੋਲ ਵੀ ਰਹਿ ਸਕਦਾ ਆ ਕੇ।
ਵਾਹ ਜੀ ਵਾਹ, ਤਾੜੀਆਂ ਮਾਰ ਦਿਓ ਯਾਰ ਬਾਈ।
ਠੀਕ ਹੈ ਜੀ।
ਪ੍ਰਬੰਧ ਬਾਈ, ਹੋਰ ਪ੍ਰਬੰਧਾਂ ਦੀ ਗੱਲ ਕਰੋ।
ਹਾਂ, ਕੋਈ ਜੇ ਕੋਈ ਆਖਦਾ ਤਾਂ ਕਈ ਵਾਰੀ ਦੂਰੋਂ ਬੰਦਾ ਆ ਜਾਂਦਾ ਵੀ ਯਾਰ ਆਪਾਂ ਮੰਡੀਆਂ ਨੂੰ ਤਾਂ ਜਾਣਦੇ ਨਹੀਂ, ਵੀ ਉਹਨਾਂ ਨਾਲ ਵਾਕਫੀ ਹੈਗੀ, ਇਹ ਆਪਣੀ ਆਪਦੀ ਮੰਡੀ ਆ ਜੀ, ਕੋਈ ਚੱਕਰ ਨਹੀਂ। ਜੇ ਆਪਦਾ ਉੱਥੇ ਰਹਿ ਗਿਆ ਉਹ ਤਾਂ ਵੀ ਆਪਦਾ ਘਰ, ਜੇ ਇੱਥੇ ਰਹਿ ਗਿਆ ਤਾਂ ਵੀ ਆਪਦਾ ਘਰ ਆ ਜੀ।
ਠੀਕ।
ਠੀਕ ਆ। ਦੂਜੀ ਗੱਲ ਇਹ ਆ, ਕੋਈ ਐਂਟਰੀ ਨਹੀਂ, ਐਂਟਰੀ ਫੀਸ ਕੋਈ ਨਹੀਂ, ਰਹਿਣ ਦੀ ਕੋਈ ਖਰਚਾ ਨਹੀਂ ਜੀ, ਕੋਈ ਟ੍ਰੈਫਿਕ ਦਾ ਖਰਚਾ ਨਹੀਂ ਜੀ।
ਕੋਈ ਤੰਬੂ ਦਾ ਖਰਚਾ, ਕੋਈ ਟ੍ਰੈਫਿਕ ਦਾ ਖਰਚਾ?
ਜੇ ਗਿੱਦੜਬਾਹੇ ਤੋਂ ਸਾਡੇ ਏਰੀਏ 'ਚ ਹੋ ਗਿਆ, ਅਸੀਂ ਆਪਦਾ ਖਰਚਾ ਆਪ ਝੱਲਾਂਗੇ।
ਠੀਕ ਹੈ ਜੀ।
ਠੀਕ ਹੈ ਜੀ। ਕਈ ਵਾਰ ਦੂਰੋਂ ਬੰਦਾ ਆਖਦਾ ਯਾਰ ਅਸੀਂ ਕਿੱਧਰ ਜਾਵਾਂ ਕਿੱਧਰ ਨਹੀਂ ਜਾਣਾ, ਗਿੱਦੜਬਾਹੇ ਤਾਂ ਹੀ ਮੰਨ ਕੇ ਚੱਲ ਜਿਵੇਂ ਡੱਬਵਾਲੀ ਹੋ ਗਿਆ,
ਮੰਨ ਕੇ ਚਲੋ ਮੋਟਰਸਾਈਕਲ ਦੀ ਜਾਂ ਕੋਈ ਗੱਡੀ ਦੀ ਕੋਈ ਫੀਸ ਤਾਂ ਨਹੀਂ ਲੈਂਦੇ?
ਕੋਈ ਫੀਸ ਨਹੀਂ, ਕੋਈ ਫੀਸ ਨਹੀਂ।
ਠੀਕ ਹੈ।
ਜੇ ਡੱਬਵਾਲੀ ਤਾਂ ਹੀ ਸਾਨੂੰ ਬੰਦਾ ਲੈ ਕੇ ਆਉਣਾ, ਅਸੀਂ ਆਪ ਲਿਆਵਾਂਗੇ।
ਵਾਹ ਜੀ, ਕੀ ਬਾਤ।
ਠੀਕ ਹੈ ਜੀ। ਜੇ ਕੋਈ ਰੋਟੀ ਖਰਚਾ ਉਹਦਾ ਸਾਰਾ ਕੁਝ ਅਸੀਂ ਆਪ ਝੱਲਾਂਗੇ, ਸਾਡੀ ਆਪਦੀ ਮੰਡੀ ਆ। ਬਾਕੀ ਦੂਜੀ ਮੰਡੀ ਆ ਸਾਡੀ ਮੰਨ ਕੇ ਸੂਰੇ ਵਾਲੇ, ਉਹ ਬਾਈ ਆਪਣਾ ਆਪਦਾ ਭਰਾ ਪਵਨ ਲਾਉਂਦਾ।
ਠੀਕ ਹੈ ਜੀ।
ਠੀਕ ਹੈ ਜੀ। ਉਹਦਾ ਵੀ ਕੋਈ ਰਹਿਣ ਸਹਿਣ ਦਾ ਕੋਈ ਮੰਨ ਕੇ ਖਰਚਾ ਨਹੀਂ, ਆਪਦਾ ਅਸੀਂ ਆਪ ਸਿਰ ਝੱਲਾਂਗੇ।
ਤੇ ਤੀਜੀ ਮੰਡੀ ਆਪਣੇ ਭੁੱਲਰ ਲੱਗਦੀ ਹੈ ਜੀ।
ਹਾਂ, ਭੁੱਲਰ ਲੱਗਦੀ ਹੈ ਜੀ। ਠੀਕ ਹੈ ਜੀ। ਆ ਬਾਈ ਤਿੰਨ ਚਾਰ ਮੰਡੀਆਂ, ਜੇ ਕਿਤੋਂ ਵੀ ਸਾਨੂੰ ਫੋਨ ਲਾਊਗੇ ਜੀ, ਅਸੀਂ ਤਾਂ ਬੰਦੇ ਨੂੰ ਪਹੁੰਚਾਂਗੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ। ਇਸ ਤੋਂ ਅੱਗੇ ਬਾਈ ਬੱਬੂ ਜੀ ਆ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬੱਬੂ ਜੀ, ਬਾਈ ਜੀ ਕੀ ਵਿਚਾਰ ਆ ਮੰਡੀ ਬਾਰੇ?
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ।
ਇਹ ਬੰਦਿਆਂ ਦਾ ਸਹਿਚਾਰ ਵਧੀਆ ਜੀ। ਬਾਕੀ ਰਹਿਣ ਦਾ ਪ੍ਰਬੰਧ ਜਿਹੜਾ ਕਹੀ ਜਾਂਦੇ ਆ, ਭਲਾ ਦੀ ਇੱਥੇ ਰਹਿ ਜਾਣ, ਭਲਾ ਉੱਥੇ ਰਹਿ ਜਾਣ ਆਪਣੇ ਘਰੇ।
ਸਹੀ ਆ।
ਠੀਕ ਹੈ ਜੀ। ਬਾਕੀ ਤੇ ਮਾਲ ਟੌਪ ਦਾ ਆਉਂਦਾ, ਬਰਬਰੀ ਵੀ ਆਉਂਦੀ ਆ, ਬੀਟਲ ਵੀ ਆਉਂਦੀ ਆ, ਇਹ ਗਾੜਾ।
ਠੀਕ ਹੈ ਜੀ।
ਬੀਟਲ ਬੱਕਰੀਆਂ ਦਾ ਗਾੜਾ ਜੀ ਇੱਥੇ। ਜਿਹੜੀ ਮਰਜ਼ੀ ਵੈਰਾਈਟੀ ਲੈ ਸਕਦਾ। ਜਿਹੜਾ ਇੱਥੇ ਬੰਦਾ ਆਂਦਾ ਮੈਂ ਸਿਰੇ ਦੀ ਲੈਣੀ ਆ ਬੱਕਰੀ, ਇੱਥੋਂ ਨਾ ਮਿਲੂਗੀ, ਆਪਾਂ ਘਰੇ ਦੇ ਦਿਆਂਗੇ, ਖਾਲੀ ਨਹੀਂ ਮੋੜਦੇ ਜੀ ਉਹਨੂੰ।
ਲਓ ਵੀ ਮਿੱਤਰੋ, ਇਹ ਜਿਹੜਾ ਪੁਆਇੰਟ ਬਾਈ ਨੇ ਆਖਿਆ, ਇਹ ਇੱਕ ਸ਼ਲਾਘਾਯੋਗ ਸ਼ਬਦ ਆ, ਕਿਉਂਕਿ ਜਦੋਂ ਕੋਈ ਵੀ ਵੀਰ 100, 200, 500 ਕਿਲੋਮੀਟਰ ਤੋਂ ਚੱਲ ਕੇ ਇੱਥੇ ਆਉਂਦਾ ਹੈ, ਕਿਸੇ ਵੀ ਕੁਆਲਿਟੀ ਦੀ ਜੇ ਕਿਸੇ ਵੀਰ ਨੂੰ ਬੱਕਰੀ ਦੀ ਲੋੜ ਆ ਤਾਂ ਉਹਨੂੰ ਅਸੀਂ ਖਾਲੀ ਨਹੀਂ ਮੁੜਨ ਦਿਆਂਗੇ। ਇਹ ਸਾਡਾ ਵਾਅਦਾ ਇਸ ਗੱਲ ਦਾ।
ਖਰਚਾ ਅਗਲਾ ਕਹੂ ਮੈਂ ਖਰਚਾ ਕਰਕੇ ਆਇਆ, ਜੇ ਮੰਡੀ ਚੋਂ ਨਹੀਂ ਮਿਲਦੀ ਬੱਕਰੀ, ਬਾਕੀ ਸਾਰਾ ਕੁਝ ਆ ਜਾਂਦਾ, ਇੱਥੇ ਮੰਗਾ ਕੇ ਸਾਰੀ ਉਹਨੂੰ ਦੱਸਾਂਗੇ ਡਿਟੇਲ, ਉਹ ਬੱਕਰੀ ਲੈ ਜਾਣ।
ਅਸੀਂ ਇੱਥੇ ਮੰਗਾ ਕੇ ਵੇਚਾਂਗੇ।
ਠੀਕ ਆ, ਸਾਰੀ ਪ੍ਰਬੰਧ ਉਹਦਾ ਕਰਾਂਗੇ। ਬਾਕੀ ਅਸੀਂ ਇੱਕ ਮੇਲੇ ਦੀ ਵਿਚਾਰ ਕਰੀ ਜਾਂਦੇ ਆ ਬੱਕਰੀ ਚਵਾਈ ਦੀ।
ਠੀਕ ਹੈ ਜੀ।
ਉਹ ਚ ਆਪਾਂ ਏਸੀ ਦੇਣਾ ਅਸੀਂ ਆਪਦੇ ਵੱਲੋਂ, ਕਿੰਨੇ ਦਾ ਹੀ ਆਵੇ।
ਠੀਕ ਹੈ ਜੀ। ਵਾਹ ਜੀ ਵਾਹ, ਤਾੜੀਆਂ ਮਾਰ। ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਹੀ ਵਧੀਆ ਵਿਚਾਰ ਪੇਸ਼ ਕੀਤੇ ਆ ਜਿੰਨੇ ਵੀ ਮੇਰੇ ਵੀਰਾਂ ਨੇ ਕੀਤੇ ਆ। ਸੋ ਦੋਸਤੋ, ਬੱਕਰਾ ਮੰਡੀ ਪਿੰਡ ਰੁਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ, ਦੋਦੇ ਦੇ ਨੇੜੇ ਪੈ ਜਾਂਦਾ ਇਹ। ਦੋਦਾ ਬਠਿੰਡਾ ਰੋਡ ਦੇ ਉੱਤੇ ਪਿੰਡ ਆ। ਸੋ ਦੋਸਤੋ, ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਵੇਖੋ ਦੋਸਤੋ, ਜੇ ਤੁਹਾਨੂੰ ਕੋਈ ਨਾ ਚੰਗੀ ਲੱਗੇ ਤਾਂ ਸਾਨੂੰ ਜ਼ਰੂਰ ਦੱਸਿਓ, ਜਿਵੇਂ ਵੀ ਤੁਸੀਂ ਪ੍ਰਬੰਧ ਆਖੋਗੇ ਅਸੀਂ ਉਵੇਂ ਕਰਨ ਨੂੰ ਤਿਆਰ ਆ।
ਆਉਂਦੇ ਨੇ ਵੀ ਇਹਦੇ ਬੁਲਟ ਲਿਖਾਂਗੇ।
ਬਹੁਤ ਬਹੁਤ ਧੰਨਵਾਦ ਜੀ ਵੀਡੀਓ। ਹਾਂਜੀ,
ਉਹ ਅਸੀਂ ਵਿਚਾਰ ਕਰਕੇ ਦੇਣਾ, ਕਿਧਰੋਂ ਆਖਦੇ ਨੇ ਕਿ ਕੱਲ ਨੂੰ ਕਰਨੀ ਆ, ਉਹ ਅਸੀਂ ਡਿਟੇਲ ਬਣਾਵਾਂਗੇ ਜੇ। ਬਾਕੀ ਕਿਹੜੇ ਮਹੀਨੇ 'ਚ ਰੱਖਣਾ ਅਸੀਂ ਉਹ ਵੀ ਦੱਸਾਂਗੇ, ਬਾਕੀ ਪਰਚੀ ਫੀਸ ਵੀ ਦੱਸਾਂਗੇ ਕਿੰਨੀ ਆ ਉਹਦੀ। ਹੈ
ਠੀਕ ਹੈ ਜੀ,
ਏਸੀ ਦੇਣਾ ਕਿਹੜੇ ਨੰਬਰ ਵਾਲੇ ਨੂੰ ਆ?
ਬਾਕੀ ਹੈ ਨੰਬਰ ਫਾਸਟ ਵਾਲੇ ਨੂੰ ਦੇਵਾਂਗੇ ਵੀਰੇ, ਫਾਸਟ ਵਾਲੇ ਨੂੰ ਦੇਵਾਂਗੇ।
ਕਿਹੜੇ ਨੰਬਰ ਵਾਲੇ ਨੂੰ?
ਰਾਤ ਨੂੰ ਚੋਈ ਜਾਊ ਬੱਕਰੀ, ਠੀਕ ਆ, ਜਿਹੜੀਆਂ ਬੱਕਰੀਆਂ ਆਵਣਗੀਆਂ, ਤੇ ਤੜਕੇ ਜਿਹੜੀ ਚਵਾਈ ਹੋਊਗੀ ਕੰਡੇ ਨਾਲ ਤਲਾਈ ਹੋਊਗੀ ਵੀਰੇ, ਠੀਕ ਆ।
ਠੀਕ ਹੈ ਜੀ।
ਉਹ ਆਪਾਂ ਆਪਣੇ ਵੱਲੋਂ ਦੇਣਾ ਹੈਗਾ। ਚੱਲ ਮੰਡੀ ਵਾਲੇ ਮੇਰੇ ਭਰਾ ਹੈਗੇ, ਜੇ ਇਹਨਾਂ ਵੱਲੋਂ ਆ ਗਿਆ ਜਾਂ ਮੇਰੇ ਵੱਲੋਂ ਆ ਗਿਆ, ਕੋਈ ਗੱਲ ਆ।
ਚਲੋ ਨਾਂ ਤਾਂ ਆਪਣਾ ਹੀ ਬਣੂਗਾ ਸਾਰਿਆਂ।
ਤੇ ਦੂਜੇ ਨੰਬਰ ਤੇ ਵੀਰ ਜੀ ਸੂਰੇ ਵਾਲੇ ਮੰਡੀ ਵਾਲੇ ਖੜੇ ਆ, ਇਹਨਾਂ ਦੀ ਉਹ ਵੀ ਇਹਦੇ ਨਾਲ ਸਹਿਚਾਰ ਕਰਾਂਗੇ। ਉੱਥੇ ਆਪਾਂ ਨੂੰ ਦੇ ਜਾਊਗਾ ਪਲਟੀਨਾ ਮੋਟਰਸਾਈਕਲ,
ਵਾਹ ਜੀ ਵਾਹ, ਮਾਰੋ ਤਾੜੀਆਂ ਬਾਈ।
ਕਿਰਾਂ ਆ ਕੇ ਵੇਖੋ। ਉਹਦੀ ਵੀ ਆਪਾਂ ਪਰਚੀ ਸੋਚ ਕੇ ਦੱਸਾਂਗੇ ਕਿੰਨੀ ਕੱਟਣੀ ਆ, ਕਿੱਧਰ ਅਗਲਾ ਆਖਦੇ ਸੋਚ ਕੇ ਆਪਾਂ ਗਲਤ ਨਹੀਂ ਕਰਨਾ ਕੰਮ ਕੋਈ ਵੀ।
ਲਓ ਵੀ ਮਿੱਤਰੋ, ਸਿੰਗ ਗਏ ਅੜ
ਹਾਂਜੀ, ਇੱਧਰ ਏਸੀ, ਇੱਧਰ ਪਲਟੀਨਾ ਮੋਟਰਸਾਈਕਲ।
ਨਹੀਂ ਇਹਨਾਂ ਦੇ ਨਹੀਂ।
ਹੈਂ।
ਤੇ ਗੱਲ ਇਹ ਆ ਵੀ ਤੁਸੀਂ ਆਉਣਾ ਤੇ ਤੁਸੀਂ ਇਹਨਾਂ
ਆ ਸਾਡੇ ਮੰਡੀਆਂ ਦੇ ਲੜਾਓ
ਉਹ ਨਹੀਂ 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 ਬਾਈ, ਗਲਤ ਨਾ ਸੋਚ ਲੈ ਰਾਮ।
ਮੰਡੀਆਂ ਤੇ ਆਉਣਾ। ਹਾਂ, ਤੇ ਵਪਾਰੀਆਂ ਦੇ ਸਿੰਗ ਅੜ ਗਏ ਆ।
ਹਾਂ
ਜਿਹਨੇ 35,000 ਦੀ ਲੈਣੀ, 50,000 ਦੀ ਲਓ ਵੀ ਏਸੀ ਜਿੱਤਾਂਗੇ।
ਹਾਂ, ਚਵਾਈ ਕਰਨੀ ਪਊਗੀ ਬਾਈ।
ਹਾਂਜੀ, ਤੇ ਬਾਈ ਜੀ ਵਿਚਾਰ ਤੁਸੀਂ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਸ਼ੇਅਰ ਵੀਡੀਓ ਕਰ ਦਿਓ ਵੀ ਸਾਰੇ ਪੰਜਾਬ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਇੱਥੇ ਬੱਕਰੀਆਂ ਬੱਕਰੇ ਆਉਣ ਇਹਨਾਂ ਮੰਡੀਆਂ ਦੇ ਉੱਤੇ।
ਨਾ ਹੀ ਨਾ ਕਿਸੇ ਭੋਮੇ ਨੇ ਨਾ ਦਿੱਤਾ ਕਿਸੇ ਨੇ। ਏਸੀ ਤੋਂ ਬਚਾ ਲਓ, ਗਰਮੀ ਤੋਂ ਬਚੋ। ਤੇ ਇੱਧਰ ਪਲਟੀਨਾ ਮੋਟਰਸਾਈਕਲ ਵਾਲੇ ਖੜੇ, ਆਪਦਾ ਕਿੱਥੇ ਹੀ ਜਾਓ, ਸਹੁਰੀ ਜਾਓ, ਪਿੰਡ 'ਚ ਜਾਓ, ਕਿੱਥੇ ਜਾਓ। ਠੀਕ ਆ ਜੀ।
ਠੀਕ ਹੈ ਜੀ, ਵਾਹ ਜੀ ਵਾਹ, ਮਾਰੋ ਬਈ ਤਾੜੀਆਂ ਤੇ ਕਰਦੇ ਆ ਵੀਡੀਓ ਦੀ ਸਮਾਪਤੀ। ਬਹੁਤ ਬਹੁਤ ਧੰਨਵਾਦ ਦੋਸਤੋ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ ਤੇ ਮਿਲਦੇ ਆ ਅਗਲੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।